ਗੁਰਦਾਸਪੁਰ ਸ਼ਹਿਰ ਵਿੱਚ ਦਿਨੋ-ਦਿਨ ਵਿਗੜਦੀ ਜਾ ਰਹੀ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਕਰਨ ਲਈ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ ਦੇ ਵਿਰੁੱਧ ਜ਼ਿਲ੍ਹਾ ਪ੍ਰਸ਼ਾਸਨ ਦੀ ਮੁਹਿੰਮ ਤੇਜ਼ ਹੋ ਗਈ ਹੈ। ਅੱਜ ਸਵੇਰੇ ਤੜਕਸਾਰ ਚਾਰ ਵਜੇ ਦੇ ਕਰੀਬ ਏਡੀਸੀ ਹਰਜਿੰਦਰ ਸਿੰਘ ਬੇਦੀ ਆਪ ਸੜਕਾਂ ਤੇ ਨਿਕਲ ਆਏ। ਉਹਨਾਂ ਦੇ ਨਾਲ ਨਗਰ ਕੌਂਸਲ ਦੇ ਈਓ ਤੇ ਪੁਲਿਸ ਦੀ ਟੀਮ ਵੀ ਮੌਜੂਦ ਸੀ। ਏਡੀਸੀ ਦੀ ਅਗਵਾਈ ਵਿੱਚ ਪੀਲੇ ਪੰਜੇ ਜਾਨੀ ਜੇਸੀਬੀ ਦੇ ਬਾਜ਼ਾਰਾਂ ਵਿੱਚ ਖੂਬ ਤੋੜਫੋੜ ਕੀਤੀ ਅਤੇ ਨਜਾਇਜ਼ ਤੌਰ ਤੇ ਸੜਕਾਂ ਤੇ ਦੁਕਾਨਦਾਰਾਂ ਵੱਲੋਂ ਕੀਤੀ ਗਈ ਉਸਾਰੀ ਅਤੇ ਥੜੇ ਦੁਕਾਨਾਂ ਦੇ ਬਾਹਰ ਨਿਕਲੀਆਂ ਟੀਨਾਂ ਅਤੇ ਸੀਮਿੰਟ ਦੀਆਂ ਸ਼ੈੱਡਾਂ ਤੋੜ ਦਿੱਤੀਆਂ ਤੇ ਬਾਹਰ ਪਏ ਬੋਰਡ ਵੀ ਚੁੱਕ ਲਏ ਗਏ। ਇਸ ਮੌਕੇ ਤੇ ਅਧਿਕਾਰੀਆਂ ਦੇ ਨਾਲ ਦੁਕਾਨਦਾਰਾਂ ਦੀ ਤਿੱਖੀ ਬਹਿਸ ਬਹਿਸ ਵੀ ਹੁੰਦੀ ਦੇਖੀ ਗਈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਇਹਨੂੰ ਪ੍ਰਿੰਟ ਇਹਨੂੰ ਪਾਉਣਾ ਵੀ ਆ।
ਅਗਲਾ ਕਰ ਚੱਲ ਆਓ ਟੇਬਲ ਚੁੱਕਣਾ।
ਅੱਧਾ ਹੀ ਸੁੱਟ ਦੋ।
ਆ ਬੋਰੀਆਂ ਤਾਂ।
ਨਹੀਂ ਤਾਂ ਧੱਕੇ ਕਰ ਦਿੰਦੇ ਨੇ।
ਜਾਂ ਤੁਸੀਂ ਉਹਨਾਂ ਨੂੰ ਅਸੀਂ ਕਮਰਸ਼ੀਅਲ ਤੌਰ ਤੇ ਦਿੱਤੀ ਹੈ, ਰੈਂਟ ਤੇ ਦਿੱਤੀ ਹੈ ਦੁਕਾਨ।
ਬਿਲਡਿੰਗ ਬਾਈ ਲਾਅ ਨਾਰਮ ਤੇ ਆ ਨਾ, ਉਹਦੇ ਹਿਸਾਬ
ਪਾਰਕਿੰਗ ਪਰਸਨਲ ਪਾਰਕਿੰਗ
ਬਿਲਕੁਲ।
ਉਹਦਾ ਬੇਸਮੈਂਟ ਤੇ ਹੈਗੀ ਹੈ। ਅਗਰ ਕਮਰਸ਼ੀਅਲ ਹੋਏ ਨਾ ਤਾਂ ਅਸੀਂ ਉਹਨੂੰ ਯੂਟਿਲਾਈਜ਼ ਕਰ ਰਹੇ ਹਾਂ, ਅਦਰਵਾਈਜ਼ ਇਹ ਸਾਡੀ ਪ੍ਰਾਈਵੇਟ ਖਾਲੀ ਬਿਲਡਿੰਗ ਹੈ।
ਅਸੀਂ ਤੁਹਾਡੀ ਬਿਲਡਿੰਗ ਨੂੰ ਕੁਝ ਨਹੀਂ ਕਹਿ ਰਹੇ। ਇਹ ਅਬਾਊਟ ਤੇ ਇੱਕ ਰਸਤਾ ਖਾਲੀ ਕਰਨਾ ਬਸ, that's it. ਇਹ ਰਸਤੇ ਕੰਸਟਰਕਸ਼ਨ ਸੀਗੀ।
ਇਹ ਇਹ ਤੇ ਢਾਉਣਾ ਹੀ ਪੈਣਾ ਆ ਉਦਾਂ ਗੱਲ। ਭਾਈ ਸਾਹਿਬ, ਅੰਦਰ ਕਰ ਲਓ। ਨੁਕਸਾਨ ਜੇ ਤੋਂ ਬਾਅਦ ਨੁਕਸਾਨ ਹੋ ਗਿਆ, ਫਿਰ ਸਾਨੂੰ ਦਿਓ ਨਾ। ਤੁਸੀਂ ਤੇ ਹਟਦੇ ਹੀ ਨਹੀਂ ਜੇ ਆ।
ਜਿਹੜੇ ਵਧੀਆ ਨੇ ਇਹ ਤੇ ਕੰਧਾਂ ਤੇ ਢਾਓ।
ਕਿਹੜਾ ਇਹ ਵਾਲਾ?
ਆਹੋ, ਢਾਓ।
ਇਹ ਵੀ ਢਾਹ ਕਰ ਕਰ ਥੜਾ ਢਾਇਆ।
ਕਰੋ। ਆ ਥੋੜਾ ਜਿਹਾ ਲਾ ਕੇ ਥੜਾ ਢਾਹ।
ਇਹ ਵੇਖੋ, ਇਹ ਟੀਨਾ ਨਹੀਂ,
ਇਹ ਕੀ ਆ? ਇਹ ਦੱਸੋ,
ਇਹ ਵੀ ਢਾਹ ਲੱਗੇ।
ਆ ਵੇਖੋ ਸਾਰੇ, ਆ ਵੇਖੋ ਜਿੱਥੇ ਟਰੱਕ ਲੱਗਾ ਕੋਈ ਗਾੜੀ ਅੱਗੇ ਤਾਂ ਕਰਨਾ ਦਾ ਕੰਮ ਹੈ ਨਹੀਂ, ਆਹ ਕਰਨਾ ਦਾ ਕੰਮ ਹੈ ਨਹੀਂ ਵੀ
ਉਹ ਸਾਰਾ ਕੁਝ ਪਛਾਣ ਕਰਕੇ ਤੇ ਕੋਈ ਨਹੀਂ ਹਟੇ। ਹੁਣ ਹੁਣ ਜੇ ਇਨਕਰੋਚਮੈਂਟ ਹੋਈ ਆ ਤੇ ਹੁਣ ਤੁਹਾਨੂੰ ਉਹਦਾ ਪੈ ਗਿਆ। ਦੂਜੀ ਗੱਲ, ਜੇ ਅਸੀਂ ਚਾਹੀਏ ਤੇ ਤੁਸੀਂ ਉੱਥੇ ਕਾਰੋਬਾਰ ਕਰੋਗੇ। ਜੇ ਅਸੀਂ ਸੀਲ ਕਰਤੀ ਸਾਰੀ ਮੱਛੀ ਮੰਡੀ, ਅਸੀਂ ਕੋਈ ਕਿਰਾਇਆ ਨਹੀਂ ਲਵਾਂਗੇ। ਅਸੀਂ ਅੱਗੇ ਤੋਂ ਕੋਈ ਵੀ ਨਹੀਂ ਤੁਹਾਡੀ ਦੁਕਾਨ ਖੋਲ੍ਹਣ ਦੇ।
ਸਾਹਿਬ ਜੀ, ਆਪਾਂ ਤੁਹਾਡੇ
ਜੇ ਕਹੇਗਾ ਤੇ ਰਿਪੇਅਰ ਕਰਾ ਦਾਂਗੇ, ਕਹੇਗਾ ਤੇ ਰਿਪੇਅਰ ਕਰਾ ਦਾਂਗੇ।
ਜਿਹੜੀ ਤੂੰ ਕਰਨਾ ਪਿਆ ਉਹ ਦੁਕਾਨ ਵੀ ਕਮੇਟੀ ਨੇ ਮੁਰੰਮਤ ਕਰਾ ਦੇਣੀ, ਕਮੇਟੀ।
ਜੇ ਚੱਲੋ ਸਵਾਦ ਨਾ ਦੇ। ਕਰਾ ਦਾਂਗੇ, ਪਰ ਜੇ ਏਦਾਂ ਇਸ਼ੂ ਬਣਾ ਕੇ ਗੱਲ ਕਰਨੀ, ਅਸੀਂ ਨਹੀਂ ਉਹ ਕਰਨ ਦੇਣੀ ਦੁਕਾਨ।
ਅਸੀਂ ਤੁਹਾਡੇ ਕੋਲ ਰਿਕੁਐਸਟ ਕੀਤੀ।
ਸ਼ਟਰ ਤੋਂ ਬਾਹਰ ਆਪਾਂ ਸਮਾਨ ਨਹੀਂ ਰੱਖ ਸਕਦੇ, ਤੁਹਾਨੂੰ ਪਤਾ।
ਸਾਹਿਬ ਜੀ, ਅਸੀਂ
ਕਿੰਨੀ ਵਾਰ ਤੁਹਾਨੂੰ ਸਮਝਾਇਆ, ਕਿੰਨੀ ਵਾਰ ਸਮਝਾਇਆ ਤੁਹਾਨੂੰ?
ਪਹਿਲਾਂ ਥੜਾ ਟੈਕਸ ਲੱਗਦਾ ਸੀ ਡੇਢ ਦੋ ਫੁੱਟ ਤੇ ਥੜੇ ਡੇਢ ਦੋ ਫੁੱਟ ਦਾ ਥੜਾ ਵੀ ਤੁਸੀਂ ਬਣਾ ਸਕਦੇ।
ਕੋਈ ਗੱਲ ਨਹੀਂ, ਰਿਪੇਅਰ ਹੋ ਜਾਏਗੀ, ਆਪਾਂ ਮੁਰੰਮਤ ਕਰਾ
ਮੁਰੰਮਤ ਕਰਾ ਦਾਂਗੇ। ਜੇ ਏਦਾਂ ਰੌਲਾ ਪਾਇਆ, ਏਦਾਂ ਕਰੋਗੇ ਤਾਂ ਫੇਰ ਅਸੀਂ ਇੱਕ ਦੁਕਾਨ ਨਹੀਂ ਖੁੱਲਣ ਦੇਣੀ ਉੱਥੇ।
ਸਾਹਿਬ ਖੜਾ, ਪ੍ਰਸ਼ਾਸਨ ਖੜਾ ਵਾ।
ਮੈਂ ਤਾਂ ਸੋਚਿਆ ਤੇਰੀ ਮਾਲਕੀ
ਮਾਲਕੀ ਸਾਡੀ ਹੈ ਜੀ, ਸਾਡੀ ਮਾਲਕੀ ਆ।
ਮਾਲਕ ਸ਼ਹਿਰ ਤੇ ਖਲੋਤੇ ਆ।
ਰਿਪੇਅਰ ਹੋ ਜਾਏਗੀ ਯਾਰ, ਰਿਪੇਅਰ ਹੋ ਜਾਏਗੀ।
ਕਰ ਦਾਂਗੇ ਰਿਪੇਅਰ।
ਅੱਜ ਓਏ, ਅੱਜ ਓਏ, ਇਧਰ ਆ।
ਚੱਲੂਗੀ ਤੇ ਨਗਰ ਕੌਂਸਲ ਦੇ ਨਾਲ ਤਾਲਮੇਲ। ਟਰਾਲੀ ਖਾਲੀ ਕਰ।
ਪਿਪੜੀ ਰੋਡ ਪਬਲਿਕ ਇਕੱਠੀ ਹੋ ਗਈ।
ਨਹੀਂ, this is not your point. ਇਹ ਤੁਹਾਡੀ ਨਹੀਂ ਹੈ, ਤੁਹਾਡੇ ਕੋਲ ਨਹੀਂ। ਜੇ ਤੁਸੀਂ ਮੈਨੂੰ ਅੱਧਾ ਘੰਟਾ, ਮੈਂ ਤੁਹਾਡੇ ਕੋਲ ਰਿਕੁਐਸਟ ਮੰਗੀ, ਮੈਂ ਤੁਹਾਨੂੰ ਬੋਲਿਆ ਸਰ ਅੱਧਾ ਘੰਟਾ ਦਿਓ ਮੈਨੂੰ। ਤੁਹਾਡੇ ਮੁਲਾਜ਼ਮਾਂ ਨੇ ਨਾਲ ਹੀ ਸਾਹਿਬ ਜੀ ਟੀਨਾਂ ਵੀ ਤੋੜਤੀਆਂ ਜੇ, ਨਾਲ ਹੀ ਸਾਹਿਬ ਜੀ ਮੈਂ ਮੈਂ ਤੁਹਾਡੇ ਕੋਲ ਇਹ ਕੋਈ ਗੱਲ ਥੋੜੀ, ਮੈਂ ਕਹਿੰਦਾ ਰਹਿ ਗਿਆ ਕਿ ਸਾਹਿਬ ਜੀ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਹਿ ਤਾ, ਫੇਰ ਵੀ ਸਾਹਿਬ ਜੀ ਉਹ ਤੋੜ ਕੇ ਦੇਖੋ ਇਹ ਕਿੰਨਾ ਨੁਕਸਾਨ ਕਰਦਾ। ਮੈਂ ਹੁਣ ਮੇਰਾ ਅੰਦਰ ਚਾਹੀ। ਹਾਂਜੀ ਹਾਂਜੀ।
ਨਾ ਨਾ ਆਜੂ ਆਜੂ ਓਏ ਆਜੂ, ਨਾ ਨਾ ਨਾ, ਇੱਥੇ ਤੁਹਾਡਾ ਦੁਕਾਨਾਂ ਨਹੀਂ ਖੋਲਣੀਆਂ।
ਕਰਾ ਦਾਂਗੇ।
ਇਹ ਦੁਕਾਨਾਂ ਖੋਲੀਆਂ, ਦੁਕਾਨ ਨਹੀਂ ਖੋਲਣੀ ਤੈਨੂੰ।
ਮੈਂ ਕਰਾ ਦੂੰ। ਕਰਾ ਦੂੰ।
ਨਾ, ਦੁਕਾਨ ਖੋਲਣੀ ਇਹ ਦੁਕਾਨਾਂ ਵੀ ਢਾਓ ਭਾਜੀ, ਇਹ ਇਹ ਦੁਕਾਨਾਂ ਵੀ ਢਾਓ। ਉਹ ਵੇਖੋ ਟੀਨਾ, ਉਹ ਵੇਖੋ ਟੀਨਾ, ਉਹ ਵੀ ਢਾਓ।
ਅੱਗੇ ਦੁਕਾਨਾਂ ਤੇ ਗਾਹਕ ਨਹੀਂ ਤੇ ਫੇਰ ਆਣ ਕੇ ਚਾਰ ਵਜੇ ਦੇ ਆਣ ਕੇ ਪਏ ਦੇ, ਚਾਰ ਵਜੇ ਦੇ ਪਏ ਦੇ।
ਭਾਜੀ ਲੱਗੇ ਦਾ ਦੁਕਾਨਾਂ ਵੇਖੋ।
ਨਹੀਂ ਨੋਟਿਸ ਦੇਣ।
ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਤੇ ਨਾ ਇੱਥੋਂ ਕੋਈ ਲੰਘ ਸਕਦਾ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਜਾਂ ਫਿਰ ਵੀ ਨਾ ਲੰਘ ਪਾਏ, ਜਿਹੜੇ ਪੰਦਰਾਂ ਵੀਹ ਮਿੰਟ ਇੱਥੇ ਖਰਾਬ ਹੋ ਜਾਏ, ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ ਪੰਜ ਸੱਤ ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਸਾਰੇ ਸਾਡੇ ਸ- ਆਪਣੇ ਸ਼ੌਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਾਜਾਇਜ਼ ਤੌਰ 'ਤੇ ਸੜਕ ਨਾ ਮੱਲੀਏ। ਤੇ ਇਸ ਕਰਕੇ ਅੱਜ ਇਹੀ ਸਾਡੀ ਇਨਕਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣ ਇਹ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਬਰਖਾ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਈ ਆਪਣੇ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਹੈ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰ ਦਾ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਇੱਥੇ ਆਇਆ ਹਜੇ ਮਹੀਨਾ ਹੋਇਆ ਹੈ।
ਮੈਨੂੰ ਤੇ ਮੈਂ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘੇ ਆ। ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ, ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲੋਂ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ, ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ। ਮੈਂ ਇਹੀ ਹੁਣ ਤਾਂ ਕਹਿੰਦਾ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ। ਅੱਜ ਜਿਹੜੀ ਸਾਡੀ ਕਾਰਵਾਈ ਹੈ, ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਦੀ ਸਹੂਲਤ ਦੇ ਸਕਣ। ਇਸ ਤੋਂ ਬਾਅਦ ਕਈਆਂ ਦੇ ਇਹੋ ਜਿਹੇ ਪਰਮਾਨੈਂਟ ਸਟਰਕਚਰ ਵੀ ਬਣੇ ਦੇ ਆ ਜਿਹੜੇ ਇਨਕਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ। ਮੈਂ ਹੁਣ ਇਹੀ ਕਹਿਣਾ ਚਾਹਾਂਗਾ, ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇਮੀਡੀਏਟਲੀ ਤੁਸੀਂ ਆਪਣੀ ਇਨਕਰੋਚਮੈਂਟ ਹਟਾ ਲਓ, ਨਹੀਂ ਤਾਂ ਅਸੀਂ ਕਾਰਵਾਈ ਫੇਰ ਆਰੰਭਾਂਗੇ। ਫਿਰ ਜਿਹੜੀ ਕਾਰਵਾਈ ਹੈ, ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ, ਆਪਣੀ ਜਿਹੜਾ ਸਬਜ਼ੀਆਂ, ਫਰੂਟ ਜਾਂ ਕਿਸੇ ਦੀ ਸੋਡੇ ਦੀ ਰੇਹੜੀ ਹੈ, ਹੋਰ ਤਰ੍ਹਾਂ ਦੀਆਂ ਰੇਹੜੀਆਂ ਜੇ ਨਾ ਹਟਾਈਆਂ, ਫਿਰ ਅਸੀਂ ਰੇਹੜੀਆਂ ਆਪਣੀਆਂ ਚੁੱਕ ਕੇ ਲੈ ਕੇ ਜਾਵਾਂਗੇ।